ਆਪਾਂ ਕੰਪਲੀਟ ਕਿੱਟ ਅੱਜ ਜਿਹੜਾ ਹਾਂਡੇ ਮੋਟਰਸਾਈਕਲ ਦਾ ਇੰਜਣ ਬੰਨ੍ਹਿਆ ਤੇ ਜੋ ਮਖੂ ਸੇਮ ਨਾਲੇ ਦੇ ਲਾਗੇ ਸਰਜੀਤ ਸਿੰਘ ਬਰਨਾਲਾ, ਉਹਦਾ ਚੇਲਾ ਜਿਹੜਾ ਵਾ, ਉਹ ਅੱਜ ਮੋਟਰਸਾਈਕਲ ਦਾ ਇੰਜਣ ਸਪਲੈਂਡਰ ਪ੍ਰੋ ਦਾ ਬੰਨ੍ਹਣ ਡਿਆ। ਕਿੱਟ ਕੰਪਲੀਟ ਨਵੀਂ ਪਾਉਣੀ ਆ, ਪਿਸਟਨ ਪੈ ਗਿਆ ਨਵਾਂ। ਤੇ ਅੱਜ ਆਪਾਂ ਕੰਪਲੀਟ ਕਰਕੇ ਇੰਜਣ ਬੰਨ੍ਹ ਕੇ ਮੋਟਰਸਾਈਕਲ ਦੇ ਵਿੱਚ ਅੱਜ ਆਪਾਂ ਰੱਖ ਦਿਆਂਗੇ, ਇੰਜਣ ਸਟਾਰਟ ਹੋ ਜਾਏਗਾ ਅੱਜ। ਵਾਹਿਗੁਰੂ ਕਿਰਪਾ ਕਰੇ ਤੇ ਵਧੀਆ ਵਧੀਆ ਚੱਲੇ। ਪੂਰਾ ਜਨਰਲ ਇੰਜਣ ਕੀਤਾ। ਆਹ ਨੰਬਰ ਆ ਮਿਸਤਰੀ ਦਾ, ਆਪਾਂ ਵਿੱਚ ਨੰਬਰ ਵੀ ਐਡ ਕਰਾਂਗੇ। ਕਿਸੇ ਵੀ ਭਰਾ ਨੇ ਮੋਟਰਸਾਈਕਲ ਦਾ ਕੋਈ ਵੀ ਕੰਮ ਕਰਾਉਣਾ ਹੋਵੇ, A to Z ਇੱਥੇ ਸਰਜੀਤ ਸਿੰਘ ਬਰਨਾਲਾ ਜਿਹੜਾ ਕੰਮ ਕਰਦਾ ਮੋਟਰਸਾਈਕਲ ਦਾ। ਆਹ ਉਹਦਾ ਨੰਬਰ ਆ। ਮਖੂ ਤੋਂ ਜੀਰਾ ਰੋਡ ਜਿਹੜਾ, ਮਖੂ ਫਾਟਕ ਲੰਘ ਕੇ ਅੱਗੇ ਸੇਮ ਨਾਲੇ ਦਾ ਪੁਲ ਆਉਂਦਾ, ਸੇਮ ਨਾਲਾ ਲੰਘ ਕੇ ਸਾਹਮਣੇ ਮਸਤਾਨ ਵਾਲੀ ਗਲੀ ਤੇ ਜੀਰੇ ਨੂੰ ਜਾਂਦਿਆਂ ਖੱਬੇ ਹੱਥ ਬਿਲਕੁਲ ਸੇਮ ਨਾਲੇ ਦੇ ਪੁਲ ਦੇ ਲਾਗੇ। ਮੋਟਰਸਾਈਕਲ ਦਾ ਜਿਹੜਾ ਕੰਮ ਬੜੀ ਤਸੱਲੀ ਬਖਸ਼ ਕਰਦੇ ਆ। ਤੇ ਸਰਜੀਤ ਸਿੰਘ ਬਰਨਾਲੇ ਨੂੰ ਆਪਾਂ ਸਾਰਿਆਂ ਨੇ ਸੇਵਾ ਦਾ ਮੌਕਾ ਦੇਣਾ। ਬੜਾ ਵਧੀਆ ਤਸੱਲੀ ਬਖਸ਼ ਕੰਮ ਕਰਦੇ ਆ, ਬਹੁਤ ਸਾਫ਼ ਸਫਾਈ ਦੇ ਨਾਲ ਕੰਮ ਕੀਤਾ। ਤੇ